ਸਾਨੂੰ ਵਿਸ਼ਵਾਸ ਹੈ ਜੀ, Rahul Gandhi ਜੀ ਸਾਡੀ ਸੁਣਨਗੇ, ਸਾਰੇ ਨਗਰ ਦੀ, ਸਾਰੇ ਦੋਨਾਂ ਪਿੰਡਾਂ ਦੀ, ਹਰ ਪਿੰਡ ਦੀ। ਇਹੋ ਮੰਗ ਕਰਦਾ ਕਿ ਜੋ ਬਸ ਅਸੀਂ ਸਰਕਾਰ ਦੇ ਨਾਲ ਆ, ਸਰਕਾਰ ਸਾਡੀ ਮਦਦ ਕਰੇ ਤੇ
ਤੇ ਮੈਨੂੰ ਕੋਈ ਬਣਾ ਕੇ, ਸਾਡਾ ਬੱਚੇ ਨੌ ਪੂਰੇ ਹੋ ਗਏ ਆ।
ਅੱਛਾ ਜੀ।
ਨੌ ਬੱਚੇ ਹੈ ਪੂਰੇ ਹੋ ਗਏ, ਸਾਡਾ ਕੋਈ ਬੱਚਾ ਨਹੀਂ ਕੋਈ ਵੀ ਹੈ।
ਠੀਕ ਹੈ।
ਤੇ ਇਹ ਹੁਣ ਸਾਡਾ ਘਰ ਬਣਨਾ ਕਿੱਦਾਂ?
ਜਿਹੜਾ ਕੋਈ ਮੇਰਾ ਜੀ 10, 8, 60, 10 ਲੱਖ ਦਾ ਸਮਾਨ ਨੁਕਸਾਨ ਹੀ ਹੋ ਗਿਆ ਵਾ। ਕਮਰੇ ਵੱਖਰੇ ਛੱਡ ਦੋ, ਮੇਰਾ ਜਿਹੜਾ ਸਮਾਨ ਸੀਗਾ 10-20 ਲੱਖ ਰੁਪਈਏ ਦਾ ਜਿਹੜਾ ਰੁੜ ਗਿਆ।
ਕੁਛ ਵੀ ਮਿਲਿਆ। ਸਾਡੇ ਕੋਲ ਇਹੋ ਪਹੁੰਚੇ ਜੀ।
ਅੱਛਾ ਜੀ।
ਮੇਨ ਅੱਜ ਇਹੋ ਪਹੁੰਚੇ ਕਰ।
ਸਤਿ ਸ਼੍ਰੀ ਅਕਾਲ, ਦਾ Great Punjabi TV ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਜੀਤ ਸਿੰਘ। ਦਰਸ਼ਕੋ, ਤੁਹਾਨੂੰ ਪਤਾ ਹੈ ਕਿ 26 ਤਰੀਕ ਦੀ ਰਾਤ ਨੂੰ ਹੜ੍ਹਾਂ ਨੇ ਜਿਹੜਾ ਵਾ ਅੰਮ੍ਰਿਤਸਰ ਜ਼ਿਲ੍ਹੇ ਦੇ ਬਹੁਤ ਸਾਰੇ ਪਿੰਡਾਂ ਨੂੰ ਪ੍ਰਭਾਵ ਕੀਤਾ ਤੇ ਜੇ ਮੈਂ ਖਾਸ ਗੱਲ ਕਰਾਂ ਤੇ ਪਿੰਡ ਘੋਨੇਵਾਲਾ, ਮਾਛੀਵਾਲਾ ਤੇ ਸਭ ਤੋਂ ਪਹਿਲਾਂ ਧੁੱਸੀ ਦਾ ਬੰਨ੍ਹ ਟੁੱਟਦਾ ਹੈ ਤੇ ਇਹ ਪਿੰਡਾਂ ਨੂੰ ਪ੍ਰਭਾਵਿਤ ਕਰਦਾ ਹੋਇਆ ਅੰਮ੍ਰਿਤਸਰ ਜ਼ਿਲ੍ਹੇ ਦੇ ਬਹੁਤ ਸਾਰੇ ਪਿੰਡਾਂ ਨੂੰ ਰੋੜ੍ਹ ਕੇ ਲੈ ਜਾਂਦਾ। ਕਿਸਾਨਾਂ ਦਾ ਬਹੁਤ ਸਾਰਾ ਨੁਕਸਾਨ ਹੁੰਦਾ ਹੈ, ਘਰਾਂ ਦਾ ਬਹੁਤ ਸਾਰਾ ਨੁਕਸਾਨ ਹੁੰਦਾ। ਪਰ ਉਸੇ ਤਰੀਕੇ ਨਾਲ ਵੱਖ-ਵੱਖ ਪਾਰਟੀਆਂ ਵੱਲੋਂ ਇੱਥੇ ਪਿੰਡਾਂ ਵਿੱਚ ਪਹੁੰਚਿਆ ਜਾ ਰਿਹਾ। ਜੇ ਦੇਸ਼ ਦੇ ਪ੍ਰਧਾਨ ਮੰਤਰੀ ਦੀ ਗੱਲ ਕਰਾਂ ਤੇ ਉਹ ਵੀ ਜਹਾਜ਼ ਰਾਹੀਂ ਜਿਹੜਾ ਵਾ ਦੌਰਾ ਕਰਦੇ ਨੇ, ਵੱਖ-ਵੱਖ ਪਿੰਡਾਂ ਦਾ ਦੌਰਾ ਕਰਦੇ ਨੇ। ਪਰ ਉਸੇ ਤਰੀਕੇ ਨਾਲ ਹੀ ਅੱਜ Rahul Gandhi ਪਹੁੰਚੇ ਹੋਏ ਨੇ, ਜਿਨ੍ਹਾਂ ਵੱਲੋਂ ਅੱਜ ਆਪਣੀ ਪੂਰੀ ਕਾਂਗਰਸ ਦੀ ਟੀਮ ਲੈ ਕੇ ਪਹੁੰਚੇ ਨੇ ਤੇ ਇੱਥੇ ਆਣ ਕੇ ਅੱਜ ਪਰਿਵਾਰਾਂ ਨਾਲ ਮਿਲਿਆ ਜਾ ਰਿਹਾ, ਗੱਲਬਾਤ ਕੀਤੀ ਜਾ ਰਹੀ ਹੈ। ਉਹ ਭੈਣ ਜੀ ਮੌਜੂਦ ਨੇ ਜਿਨ੍ਹਾਂ ਨੂੰ ਅੱਜ Rahul Gandhi ਮਿਲ ਕੇ ਗਏ ਨੇ, ਖਾਸ ਤੌਰ ਤੇ ਕਿਉਂਕਿ ਇਹ ਉਹ ਪਰਿਵਾਰ ਨੇ ਜਿਨ੍ਹਾਂ ਦਾ ਬਹੁਤ ਸਾਰਾ ਨੁਕਸਾਨ ਹੋਇਆ, ਘਰ ਰੁੜ੍ਹਦੇ, ਸਾਰਾ ਘਰ ਰੁੜ੍ਹ ਗਿਆ ਵਾ, ਇਸ ਵੇਲੇ ਇਹ ਕਿਸੇ ਹੋਰ ਘਰ ਜਾ ਕੇ ਰਹਿ ਰਹੇ ਨੇ। ਭੈਣ ਜੀ, ਕੀ ਨਾਂ ਹੈ ਤੁਹਾਡਾ ਜੀ?
ਰਜਿੰਦਰ ਕੌਰ ਜੀ।
ਅੱਜ ਤੁਸੀਂ ਮਿਲੇ ਹੋ, Rahul Gandhi ਆਏ ਸੀਗੇ।
ਹਾਂਜੀ।
ਕੀ ਗੱਲਬਾਤ ਹੋਈ ਸਾਰੀ?
ਉਹ ਕਹਿੰਦੇ ਕੋਈ ਗੱਲ ਨਹੀਂ, ਸਾਰਾ ਮਸਲਾ ਹੱਲ ਹੋਏਗਾ।
ਕਿੰਨਾ ਕੁ ਨੁਕਸਾਨ ਤੁਹਾਡਾ ਹੋਇਆ?
ਨੁਕਸਾਨ ਬਹੁਤ ਜੀ, ਤਿੰਨ ਚਾਰ ਕਮਰੇ ਰੁੜ ਗਏ ਆ, ਜੋ ਜਾਇਦਾਦ ਘਰ ਦੀ ਮਾੜੀ ਮੋਟੀ ਬਣੀ ਸਭ ਰੁੜ ਗਈ, ਦਾਣਾ ਫੱਕਾ ਸਭ ਰੁੜ ਗਿਆ ਜੀ।
ਅੱਛਾ ਜੀ।
ਹਾਂਜੀ, ਕੁਛ ਨਹੀਂ ਬਚਿਆ ਸਾਡੇ ਵਾਸਤੇ।
ਘਰ ਦਾ ਸਾਰਾ ਨੁਕਸਾਨ ਹੋ ਗਿਆ?
ਸਾਰਾ ਨੁਕਸਾਨ ਹੋ ਗਿਆ, ਵੇਖੋ ਸਾਰਾ ਹੋ ਗਿਆ, ਹੁਣ ਸਾਡੇ ਘਰ ਬੂਟੀ ਉੱਗ ਗਈ ਹੈ।
ਅੱਛਾ ਜੀ।
ਹਾਂਜੀ।
ਪਰ ਅੱਜ Rahul Gandhi ਆਏ ਸੀ, ਕੀ ਵਿਸ਼ਵਾਸ ਦਵਾ ਕੇ ਗਏ ਆ? ਤੁਹਾਡੇ ਨਾਲ ਗੱਲ ਕੀ ਹੋਈ ਹੈ? ਜੇ ਲੋਕਾਂ ਨੂੰ ਤੁਹਾਨੂੰ ਦੱਸੋਗੇ ਵੀ ਕੀ ਗੱਲ ਤੁਹਾਡੇ?
ਹਾਂਜੀ, ਹਾਂਜੀ, ਇਹੋ ਕਹਿੰਦੀ ਕੋਈ ਗੱਲ ਨੀ, ਤੁਹਾਡਾ ਮਸਲਾ ਹੱਲ ਹੋਏਗਾ, ਤੁਹਾਡਾ ਨੁਕਸਾਨ ਬਹੁਤ ਜ਼ਿਆਦਾ, ਤੁਹਾਡਾ ਮਸਲਾ ਹੱਲ ਹੋਏਗਾ।
ਪਰ ਤੁਹਾਨੂੰ ਪਤਾ ਲੱਗ ਗਿਆ ਸੀ ਅੱਜ ਇੱਥੇ ਆਏ ਨੇ? ਤੁਸੀਂ ਰਹਿ ਕਿੱਥੇ ਰਹੇ ਹੁਣ?
ਅਸੀਂ ਰਮਦਾਸ ਚ ਰਹਿ ਰਹੇ, ਸਾਡੀ ਬੱਤੀ ਵੀ ਨਹੀਂ, ਲਾਈਟ ਲੂਟ ਸਾਰਾ ਕੁਛ ਤਾਰਾਂ ਤੂਰਾਂ ਟੁੱਟ ਟੱਟ ਕੇ ਚਲ ਗਈਆਂ ਸਾਡਾ, ਕਿਉਂਕਿ ਇਹਨਾਂ ਦੀ ਡਿਊਟੀ ਲੱਗੀ ਮਾੜੀ ਮੋਟੀ ਉੱਥੇ ਤੁਸੀਂ ਤੇ ਮੈਨੂੰ ਕੋਈ ਬਣਾ ਕੇ, ਸਾਡਾ ਬੱਚੇ ਨੌ ਪੂਰੇ ਹੋ ਗਏ ਆ।
ਅੱਛਾ ਜੀ।
ਨੌ ਬੱਚੇ ਹੈ ਪੂਰੇ ਹੋ ਗਏ, ਸਾਡਾ ਕੋਈ ਬੱਚਾ ਨਹੀਂ ਕੋਈ ਵੀ ਹੈ।
ਠੀਕ ਹੈ।
ਤੇ ਇਹ ਹੁਣ ਸਾਡਾ ਘਰ ਬਣਨਾ ਕਿੱਦਾਂ?
ਬਹੁਤ ਮੁਸ਼ਕਲ ਹੈ ਜੀ।
ਬਹੁਤ ਮੁਸ਼ਕਲ।
ਪਰ ਹੁਣ Rahul Gandhi ਆਏ ਸੀ, ਵਿਸ਼ਵਾਸ ਦਵਾਇਆ ਕੋਈ?
ਉਹਨਾਂ ਦੇ ਇਹੋ ਹੀ ਦਵਾਇਆ ਵੀ ਤੁਹਾਡਾ ਕੋਈ ਨਹੀਂ, ਬਣੇਗਾ ਸਭ ਕੁਛ।
ਪਰ ਵੇਖ ਰਹੇ ਕਿ ਵੱਖ-ਵੱਖ ਮੰਤਰੀ ਆ ਰਹੇ ਨੇ ਇੱਥੇ, ਪਿੰਡਾਂ 'ਚ ਹੋ ਕੇ ਜਾ ਰਹੇ, ਕੀ ਲੱਗਦਾ ਕਿ ਵਿਸ਼ਵਾਸ ਹੀ ਦੇ ਰਹੇ ਨੇ ਕਿ ਕੋਈ ਕੰਮ ਵੀ ਕਰਨੇ ਹੋਣਗੇ?
ਸਾਨੂੰ ਤਾਂ ਕੋਈ ਮਿਲਿਆ ਨਹੀਂ ਜਿਹਦੇ ਤੇ ਸਾਨੂੰ ਕਿਸੇ ਨੇ ਕੁਛ ਦਿੱਤਾ ਨਹੀਂ ਹੈ। ਜਿਨ੍ਹਾਂ ਦੀ ਮੁੱਠਾਂ 'ਚ ਪਾ ਜਾਂਦੇ, ਉਹਨਾਂ ਨੂੰ ਜੁੜ ਜਾਂਦੇ, ਸਾਨੂੰ ਨਹੀਂ ਕੁਛ ਵੀ ਮਿਲਿਆ। ਸਾਡੇ ਕੋਲ ਇਹੋ ਪਹੁੰਚੇ ਜੀ।
ਅੱਛਾ ਜੀ।
ਮੇਨ ਅੱਜ ਇਹੋ ਪਹੁੰਚੇ ਕਰ।
ਪਰ ਵਿਸ਼ਵਾਸ ਦਵਾਇਆ ਅੱਜ ਇਹਨਾਂ ਨੇ?
ਹਾਂਜੀ, ਵਿਸ਼ਵਾਸ ਦਵਾਇਆ ਵਾ।
ਅਸੀਂ ਇਹਨਾਂ ਦੇ ਨਾਲ ਸਾਥ ਵੀ ਦਾਂਗੇ।
ਹਾਂਜੀ।
ਤੇ ਇਹ ਮੇਰੇ ਨਾਲ ਵੀਰ ਜੀ ਵੀ ਮੌਜੂਦ ਨੇ, ਕਿਉਂਕਿ ਲਗਾਤਾਰ ਜੇ ਪਰਿਵਾਰ ਦੀ ਗੱਲ ਕਰਾਂ, ਭਾਜੀ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਬਲਬੀਰ ਚੰਦ ਹੈ ਜੀ।
ਬਲਬੀਰ ਚੰਦ ਜੀ, ਅੱਜ ਆਏ ਸੀਗੇ, ਜਿਸ ਤਰੀਕੇ ਨਾਲ ਕਾਫੀ ਪਿੰਡਾਂ 'ਚ ਮਿਲ ਕੇ ਗਏ ਨੇ, ਤੁਹਾਨੂੰ ਵੀ ਮਿਲੇ ਅੱਜ?
ਹਾਂਜੀ, ਬਿਲਕੁਲ, ਮੈਨੂੰ ਤੇ ਨਹੀਂ ਮਿਲ ਗਏ, ਮੈਂ ਤਾਂ ਥੋੜਾ ਜਿਹਾ ਕਰਕੇ ਬਾਅਦ ਚ ਆਇਆ ਵਾਂ, ਕਿਉਂਕਿ ਮੈਂ ਇਸ ਮਹਿਕਮੇ 'ਚ, ਮੇਰੇ ਘਰ ਦਾ ਬਹੁਤ ਨੁਕਸਾਨ ਹੋਇਆ। ਮੈਂ ਰਾਤ ਦਿਨ ਇੱਥੇ ਫਲੱਡ ਦੇ ਕਰਕੇ ਡਿਊਟੀ ਦੇ ਰਿਹਾ ਸਾਂ। ਮੈਂ ਘਰੋਂ ਖਾਣ ਵਾਸਤੇ ਦਾਣੇ ਵੀ ਨਹੀਂ ਕੱਢ ਸਕਿਆ ਸਰ। ਜੋ ਮੇਜ਼ ਕੁਰਸੀਆਂ, ਜੋ ਵੀ ਮੇਰਾ ਬੈੱਡ ਆ, ਸਾਰਾ ਕੁਝ ਮੇਰਾ ਵੀ ਆ, ਜੋ ਕਿ ਥੋੜਾ ਬਹੁਤਾ ਜੋ ਵੀ ਸਮਾਨ ਸੀ ਮੈਂ ਬਣਾਇਆ, ਸਾਰਾ ਰੁੜ ਗਿਆ ਜੀ ਸਰ। ਚਾਰ ਕਮਰੇ ਰੁੜ ਗਏ ਆ ਘਰ ਦਾ ਸਾਰਾ ਮੇਰਾ ਸਮਾਨ ਰੁੜ ਗਿਆ ਆ। ਕੋਈ ਵੀ ਮੈਂ ਲੀੜਾ ਕੱਪੜਾ ਵੀ ਨਹੀਂ ਆਪਣਾ ਬਚਾ ਸਕਿਆ।
ਕਿੰਨਾ ਕੁ ਨੁਕਸਾਨ ਹੋ ਗਿਆ ਜਿਵੇਂ?
ਮੇਰਾ ਜੀ 10, 8, 60, 10 ਲੱਖ ਦਾ ਸਮਾਨ ਨੁਕਸਾਨ ਹੀ ਹੋ ਗਿਆ ਵਾ। ਕਮਰੇ ਵੱਖਰੇ ਛੱਡ ਦੋ, ਮੇਰਾ ਜਿਹੜਾ ਸਮਾਨ ਸੀਗਾ 10-20 ਲੱਖ ਰੁਪਈਏ ਦਾ ਜਿਹੜਾ ਰੁੜ ਗਿਆ।
ਕੀ ਮੰਗ ਕਰੋਗੇ ਹੁਣ ਤੁਸੀਂ?
ਮੈਂ ਸਰ ਇਹੋ ਮੰਗ ਕਰਦਾ ਕਿ ਜੋ ਬਸ ਅਸੀਂ ਸਰਕਾਰ ਦੇ ਨਾਲ ਆ, ਸਰਕਾਰ ਸਾਡੀ ਮਦਦ ਕਰੇ ਤੇ ਅਸੀਂ ਸਰਕਾਰ ਦੀ ਕਦੀ ਵੀ ਅਸੀਂ ਪਿੱਛੇ ਨਹੀਂ।
Rahul Gandhi ਵੀ ਆਏ ਅੱਜ, ਕੀ ਅੱਜ ਆਪਣੇ ਵਾਅਦੇ ਤੇ ਪੂਰਾ ਉਤਰਨ ਜੇ ਆਏ ਨੇ ਤੇ?
ਬਿਲਕੁਲ, ਸਾਨੂੰ ਵਿਸ਼ਵਾਸ ਹੈ ਜੀ, Rahul Gandhi ਜੀ ਸਾਡੀ ਸੁਣਨਗੇ, ਸਾਰੇ ਨਗਰ ਦੀ, ਸਾਰੇ ਦੋਨਾਂ ਪਿੰਡਾਂ ਦੀ, ਹਰ ਪਿੰਡ ਦੀ, ਤੇ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਸਾਡੀ ਸਾਰੀ ਮਦਦ ਕਰਨਗੇ।
ਬਿਲਕੁਲ, ਲਗਾਤਾਰ ਤੁਸੀਂ ਤਸਵੀਰਾਂ ਦੇਖ ਰਹੇ ਸੀ। ਅਸੀਂ ਇਸ ਵੇਲੇ ਪਿੰਡ ਮਾਛੀਵਾਲਾ ਘੋਨੇਵਾਲਾ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਅੱਜ Rahul Gandhi ਪਹੁੰਚਦੇ ਨੇ ਆਪਣੀ ਕਾਂਗਰਸ ਪਾਰਟੀ ਪੂਰੀ ਟੀਮ ਦੇ ਨਾਲ ਅਤੇ ਇਹ ਪਰਿਵਾਰਾਂ ਨੂੰ ਵਿਸ਼ਵਾਸ ਦਿਵਾ ਕੇ ਗਏ ਨੇ ਕਿ ਅਸੀਂ ਕਾਂਗਰਸ ਪਾਰਟੀ ਤੁਹਾਡੇ ਨਾਲ ਖੜੀ ਹੈ ਅਤੇ ਹਰ ਸੰਭਵ ਜਿਹੜੀ ਮਦਦ ਹੈ ਇਹਨਾਂ ਪਰਿਵਾਰਾਂ ਦੀ ਕੀਤੀ ਜਾਊਗੀ ਅਤੇ ਅਜਿਹੇ ਪਰਿਵਾਰ ਜਿਹੜੇ ਬਿਲਕੁਲ ਉੱਜੜ ਚੁੱਕੇ ਨੇ, ਜਿਨ੍ਹਾਂ ਦੇ ਘਰ ਰੁੜ ਗਏ ਨੇ, ਉਹਨਾਂ ਦੀਆਂ ਘਰ ਬਣਾਉਣ ਦੀ ਸਹਾਇਤਾ ਕੀਤੀ ਜਾਊਗੀ। ਜਿਸ ਤਰੀਕੇ ਦੀ ਵੀ ਸਹਾਇਤਾ ਦੀ ਲੋੜ ਹੋਏਗੀ, ਸਰਕਾਰ ਇਹਨਾਂ ਦੀ ਜਿਹੜੀ ਸਹਾਇਤਾ ਕਰੇਗੀ। ਬਾਕੀ ਤੁਸੀਂ ਜੁੜੇ ਰਹੋ ਇਸੇ ਤਰੀਕੇ ਨਾਲ ਹੀ। ਭਾਰਤ ਪਾਕਿਸਤਾਨ ਸਰਹੱਦ ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।